ਸਭ ਤੋਂ ਸੁਰੱਖਿਅਤ ਮੰਨੀ ਜਾਣ ਵਾਲੀ ਹਵਾਈ ਯਾਤਰਾ ਵੀ ਹੁਣ ਕੋਈ ਬਹੁਤਾ ਸੇਫ ਨਹੀਂ ਲੱਗ ਰਹੀ। ਆਏ ਦਿਨ ਜਦੋਂ ਦਾ ਇਹ ਪਲੇਨ ਕ੍ਰੈਸ਼ ਹੋਇਆ ਆ ਅਹਿਮਦਾਬਾਦ ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਫਲਾਈਟਸ ਨੂੰ ਲੈ ਕੇ ਅਪਡੇਟਸ ਸਾਹਮਣੇ ਆ ਰਹੀਆਂ ਨੇ। ਅੱਜ ਹੀ ਥੋੜ੍ਹੀ ਦੇਰ ਪਹਿਲਾਂ ਇੱਕ ਹੋਰ Air india ਦੀ ਫਲਾਈਟ AI159, ਜੋ ਕਿ ਅਹਿਮਦਾਬਾਦ ਤੋਂ ਫਿਰ ਲੰਡਨ ਵੱਲ ਨੂੰ ਜਾ ਰਹੀ ਸੀ, ਜਿਸ ਨੂੰ ਕਿ ਤਕਨੀਕੀ ਖਰਾਬੀ ਕਰਕੇ ਇਹ ਕੈਂਸਲ ਕਰ ਦਿੱਤਾ ਗਿਆ। ਅੱਜ ਸਵੇਰੇ ਹੀ ਇੱਕ Air india ਦੀ ਫਲਾਈਟ, ਜਿਹੜੀ ਕਿ ਸਾਨ ਫਰਾਂਸਿਸਕੋ ਤੋਂ ਕਲਕੱਤਾ ਰਾਹੀਂ ਮੁੰਬਈ ਜਾ ਰਹੀ ਸੀ, ਜਿਹਦੇ ਕਿ ਖੱਬੇ ਇੰਜਣ ਵਿੱਚ ਖਰਾਬੀ ਦੱਸੀ ਗਈ। ਪਹਿਲਾਂ ਫਲਾਈਟ ਲੇਟ ਹੋਈ ਤੇ ਬਾਅਦ ਦੇ ਵਿੱਚ ਸਾਰੀਆਂ ਸਵਾਰੀਆਂ ਨੂੰ ਜਿਹੜਾ ਥੱਲੇ ਲਾਹ ਲਿਆ ਗਿਆ ਤੇ ਅੱਗੇ ਫਲਾਈਟ ਨੂੰ ਨਹੀਂ ਭੇਜਿਆ ਗਿਆ। ਇਸ ਤੋਂ ਇਲਾਵਾ ਬੀਤੇ ਕੱਲ੍ਹ ਦੋ ਹੋਰ Air india ਦੀਆਂ ਫਲਾਈਟ ਸੀ, ਜਿਹਦੇ ਵਿੱਚ ਇੱਕ ਫਲਾਈਟ ਜਿਹੜੀ ਕਿ ਹਾਂਗਕਾਂਗ ਤੋਂ ਦਿੱਲੀ ਤੇ ਦੂਜੀ ਫਲਾਈਟ ਜਿਹੜੀ ਸੀ ਦਿੱਲੀ ਤੋਂ ਰਾਂਚੀ ਜਾ ਰਹੀ ਸੀ, ਜਿਨ੍ਹਾਂ ਨੂੰ ਵਾਪਸ ਜਾਣਾ ਪਿਆ। ਜਿਹਦੇ ਵਿੱਚੋਂ ਪਹਿਲੀ ਉਡਾਨ ਜਿਹੜੀ ਸੀਗੀ AI 315, ਤਕਨੀਕੀ ਵਜ੍ਹਾ ਕਰਕੇ ਵਾਪਸ ਜਾਣਾ ਪਿਆ ਜਿਸ ਨੂੰ, ਜੋ ਕਿ Boeing 787-8 ਡ੍ਰੀਮਲਾਈਨਰ ਸੀਗਾ। ਤੇ ਦੂਜੀ ਫਲਾਈਟ ਜਿਹੜੀ ਸੀਗੀ Air india ਦੀ ਐਕਸਪ੍ਰੈਸ ਫਲਾਈਟ ਸੀਗੀ, ਜਿਹੜੀ ਕਿ Boeing 737 Max 8 ਸੀਗਾ ਜਿਹੜਾ ਜਹਾਜ਼, ਜਿਹਦੇ ਵਿੱਚ ਸ਼ੱਕ ਪਿਆ ਇਹਨਾਂ ਨੂੰ ਕਿ ਇਹਦੇ ਵਿੱਚ ਟੈਕਨੀਕਲ ਖਰਾਬੀ ਹੋ ਸਕਦੀ ਆ ਤੇ ਇਸ ਵਜ੍ਹਾ ਕਰਕੇ ਉਹਨੂੰ ਵੀ ਜਿਹੜਾ ਵਾਪਸ ਲੈਂਡ ਕਰਵਾ ਲਿਆ ਗਿਆ। ਇਸ ਤੋਂ ਇਲਾਵਾ 15 ਜੂਨ ਨੂੰ ਵੀ ਤੁਸੀਂ ਸੁਣਿਆ ਹੋਵੇਗਾ ਸੋਸ਼ਲ ਮੀਡੀਆ ਤੇ ਕਿ ਦੋ ਫਲਾਈਟਸ, ਇੱਕ ਪਹਿਲੀ ਫਲਾਈਟ ਜਿਹੜੀ ਲੰਡਨ ਤੋਂ ਚੇਨਈ ਜਾ ਰਹੀ ਸੀਗੀ, ਬ੍ਰਿਟਿਸ਼ ਏਅਰਲਾਈਨ Boeing 787-8, ਤੇ ਦੂਜੀ ਜਿਹੜੀ ਫਰੈਂਕਫਰਟ ਜਰਮਨੀ ਤੋਂ ਹੈਦਰਾਬਾਦ ਜਾ ਰਹੀ ਸੀ, ਜਰਮਨੀ ਦੀ ਲੁਫਥਾਂਸਾ ਏਅਰਲਾਈਨ Boeing 787-9। ਦੋਵੇਂ ਹੀ ਜਿਹੜਾ ਇਹ Boeing company ਦੇ ਡ੍ਰੀਮਲਾਈਨਰ ਜਹਾਜ਼ ਸੀਗੇ ਜਿਹੜੇ, ਜਿਨ੍ਹਾਂ ਨੂੰ ਵਾਪਸ ਜਾਣਾ ਪਿਆ। ਜਿਹੜੀ ਆਪਣਾ ਲੰਡਨ ਤੋਂ ਚੇਨਈ ਜਾ ਰਹੀ ਸੀਗੀ, ਉਹਦੇ ਵਿੱਚ ਤਕਨੀਕੀ ਖਰਾਬੀ ਦੱਸੀ ਗਈ ਤੇ ਜਿਹੜੀ ਫਲਾਈਟ ਜਰਮਨ ਫਰੈਂਕਫਰਟ ਤੋਂ ਹੈਦਰਾਬਾਦ ਜਾ ਰਹੀ ਸੀ, ਉਹਦੇ ਵਿੱਚ ਦੱਸਿਆ ਗਿਆ ਕਿ ਬੰਬ ਦੀ ਧਮਕੀ ਆਈ ਸੀਗੀ, ਇਸ ਕਰਕੇ ਉਸ ਫਲਾਈਟ ਨੂੰ ਵੀ ਜਿਹੜਾ ਵਾਪਸ ਜਾਣਾ ਪਿਆ। ਇਸ ਤੋਂ ਇਲਾਵਾ ਇੱਕ ਹੋਰ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਦੇਖੀ ਆ ਕਿ ਜਿਹੜੀ ਇੱਕ ਫਲਾਈਟ Air india express ਦੀ ਉਡਾਨ IX 196, ਇਹ ਦੁਬਈ ਤੋਂ ਜਿਹੜੀ ਜੈਪੁਰ ਜਾ ਰਹੀ ਸੀ, ਜੋ ਕਿ ਪਹਿਲਾਂ ਲੇਟ ਹੋਈ ਆ, ਯਾਤਰੀਆਂ ਨੂੰ ਉੱਥੇ 5 ਘੰਟੇ ਬਿਨਾਂ AC ਤੋਂ ਜਿਹੜਾ ਸੀਗਾ ਉੱਥੇ ਵੇਟਿੰਗ ਰੂਮ ਉੱਥੇ ਵੇਟ ਕਰਨੀ ਪਈ। ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪਾਣੀ ਧਾਣੀ ਕੁਝ ਨਹੀਂ ਪੁੱਛਿਆ ਗਿਆ ਤੇ ਉਹਨਾਂ ਨੂੰ ਬਹੁਤ ਪ੍ਰੋਬਲਮ ਉੱਥੇ ਆਈ ਆ ਇਹਦੇ ਕਰਕੇ ਵੀ। ਇਸ ਤੋਂ ਇਲਾਵਾ ਐਤਵਾਰ ਨੂੰ ਇੱਕ ਹੋਰ ਫਲਾਈਟ ਜਿਹੜਾ ਆ ਅੱਗ ਦਾ ਗੋਲਾ ਬਣਨ ਤੋਂ ਬਚ ਗਈ। ਐਤਵਾਰ ਹੀ ਚੌਧਰੀ ਚਰਨ ਸਿੰਘ ਹਵਾਈ ਅੱਡਾ ਜਿਹੜਾ ਲਖਨਊ ਦੇ ਵਿੱਚ ਆ, ਉੱਥੇ ਸਾਊਦੀ ਅਰਬ ਦੀ ਏਅਰਲਾਈਨ ਜਿਹਨੇ ਕਿ ਲੈਂਡ ਕਰਨਾ ਸੀ ਤੇ ਲੈਂਡ ਕਰਨ ਲੱਗਿਆਂ ਉਹਦੇ ਟਾਇਰਾਂ ਵਿੱਚੋਂ ਅੱਗ ਦੀਆਂ ਚਿੰਗਿਆਰੀਆਂ ਨਿਕਲੀਆਂ ਨੇ ਤੇ ਕਿਸੇ ਤਰ੍ਹਾਂ ਇਸ ਸਿਚੁਏਸ਼ਨ ਤੇ ਕਾਬੂ ਪਾ ਲਿਆ ਗਿਆ ਆ। ਸੋ ਇਹ ਸਾਰਾ ਕੁਝ ਦੇਖ ਰਹੇ ਆ, ਪਲੇਨ ਕ੍ਰੈਸ਼ ਹੋਇਆ ਆ, ਅਹਿਮਦਾਬਾਦ ਤੋਂ ਜਿਹੜੀ ਫਲਾਈਟ ਜਾ ਰਹੀ ਸੀ ਲੰਡਨ, ਤੇ ਉਹਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਯਾਤਰੀ ਨੂੰ ਛੱਡ ਕੇ ਬਾਕੀ ਸਾਰੇ ਯਾਤਰੀ ਜਿਹੜਾ ਆ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ, ਵਿੱਚ ਇੱਕ ਕਰਿਊ ਮੈਂਬਰ।
ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਫਲਾਈਟਸ ਨੂੰ ਲੈ ਕੇ ਇਦਾਂ ਦੀਆਂ ਅਪਡੇਟਸ ਸਾਹਮਣੇ ਆ ਰਹੀਆਂ ਨੇ। ਤੇ ਬਾਕੀ ਚਲੋ, ਘਬਰਾਉਣ ਦੀ ਕੋਈ ਗੱਲ ਨਹੀਂ ਹੁੰਦੀ, ਜਿਹਨੂੰ ਪ੍ਰਮਾਤਮਾ ਨੇ ਰੱਖਣਾ ਆ ਉਹਨੂੰ ਰੱਖ ਹੀ ਲੈਣਾ ਆ। ਜੇ ਹੁਣ ਉਹ ਪਲੇਨ ਕ੍ਰੈਸ਼ ਹੋਇਆ ਸੀ ਤੇ ਜਿਹਨੂੰ ਰੱਖਣਾ ਸੀ ਪ੍ਰਮਾਤਮਾ ਨੇ, ਦੇਖੋ ਵਰਦੀ ਅੱਗ ਵਿੱਚੋਂ ਵੀ ਪ੍ਰਮਾਤਮਾ ਨੇ ਉਸ ਬੰਦੇ ਨੂੰ ਰੱਖ ਲਿਆ। ਤੇ ਬਾਕੀ ਜਿਹਦੀ ਮੌਤ ਕਹਿ ਲਈਏ ਆਪਾਂ ਜਦੋਂ ਆਈ ਆ, ਉਹ ਨਿਸ਼ਚਿਤ ਆ ਪ੍ਰਮਾਤਮਾ ਵੱਲੋਂ, ਉਹ ਕਿਤੇ ਵੀ ਆ ਸਕਦੀ ਆ, ਉਹ ਸੜਕ ਹਾਦਸੇ 'ਚ ਵੀ ਆ ਸਕਦੀ ਆ, ਉਹ ਉੱਦਾਂ ਹੀ ਸੁੱਤੇ ਪਿਆਂ ਵੀ ਆ ਸਕਦੀ ਆ, ਠੀਕ ਆ ਜੀ। ਸੋ ਪਰ ਫਿਰ ਵੀ ਇਹ ਆਪਣੀ ਅਪੀਲ ਆ, ਗੁਜ਼ਾਰਿਸ਼ ਆ ਇਹਨਾਂ ਏਅਰਲਾਈਨਾਂ ਦੇ ਅੱਗੇ ਕਿ ਆਪਣੇ ਜਹਾਜ਼ਾਂ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਜਾਂਚ ਪਰਖ ਕਰ ਲੈਣ ਉਹਨਾਂ ਦੀ, ਤਾਂ ਜੋ ਇਦਾਂ ਦੇ ਜਿਹੜੇ ਹਾਦਸਿਆਂ ਤੋਂ ਬਚਿਆ ਜਾ ਸਕੇ। ਸੋ ਤੁਸੀਂ ਵੀ ਸਾਰੇ ਭੈਣ ਭਰਾ ਧਿਆਨ ਰੱਖਿਓ, ਖਬਰਾਂ ਸੁਣਦੇ ਰਹੋ, ਜੇ ਕਿਤੇ ਆ ਜਾ ਰਹੇ ਹੋ, ਨਵੀਂ ਨਵੀਆਂ ਅਪਡੇਟਸ ਆ ਰਹੀਆਂ ਨੇ, ਠੀਕ ਹੈ ਜੀ। ਤੇ ਬਾਕੀ ਜੇ ਕੋਈ ਹੋਰ ਅਪਡੇਟ ਆਂਦੀ ਆ, ਆਪਾਂ ਵੀਡੀਓ ਬਣਾ ਕੇ ਆਪ ਜੀ ਨਾਲ ਸ਼ੇਅਰ ਕਰਦੇ ਆ। ਸੋ ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੀ ਆ, ਜਾਣਕਾਰੀ ਸਹੀ ਲੱਗੀ ਆ, ਤੇ ਵੱਧ ਚੜ੍ਹ ਕੇ ਅਗਾਂਹ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।